ਬਹੁਤ ਵਧੀਆ ਲੱਗਿਆ ਜੀ ਪਿੰਡ ਵਿੱਚ ਪਹੁੰਚ ਕੇ ਜੀ। ਸਾਰਿਆਂ ਦਾ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਸਾਰੇ ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੋ ਵੀ ਪਹੁੰਚਿਆ ਇੱਥੇ। ਹਾਂਜੀ, ਬਹੁਤ ਖੁਸ਼ੀ ਹੋਈ।
ਕਿੰਨਾ ਸਮਾਂ ਹੋ ਗਿਆ ਵੀਰ ਜੀ ਤੁਹਾਨੂੰ ਜੌਬ ਤੇ ਗਿਆ?
ਮੈਨੂੰ ਚੌਦਾਂ ਸਾਲ ਹੋ ਗਏ। ਹਾਂਜੀ,
ਤੇ ਜੇ ਉੱਥੇ ਜੌਬ ਜਦੋਂ ਤੁਸੀਂ ਕੀਤੀ ਤਾਂ ਕਿਸ ਤਰ੍ਹਾਂ ਦਾ ਮਨ ਦੇ ਵਿੱਚ ਬਲਬਲੇ ਵੀ ਉੱਠਦੇ ਸੀਗੇ ਕਿ ਪਿੰਡ ਦੀ ਯਾਦ ਵੀ ਆਉਂਦੀ ਸੀ ਤੁਹਾਨੂੰ?
ਇਹ ਤਾਂ ਹੁੰਦੀ ਹੈ ਜੀ, ਪਿੰਡ ਦਾ ਮਿਸ ਕਰਦੀ ਹਰੇਕ ਬੰਦਾ ਜੀ।
ਹਾਂ, ਤੇ ਫਿਰ ਉੱਥੇ ਜਾ ਕੇ ਤੁਸੀਂ ਕੀ ਉਪਲਬਧੀ ਇਹੋ ਜਿਹੀ ਹਾਸਲ ਕੀਤੀ ਕਿ ਜਿਹੜਾ ਹੈਗਾ ਸਰਕਾਰ ਨੂੰ ਜਾਂ ਤੁਹਾਡੇ ਮਹਿਕਮੇ ਨੂੰ ਤੁਹਾਨੂੰ ਮੈਡਲ ਦੇਣਾ ਪਿਆ?
ਹਾਂਜੀ, ਉਹ ਆਪਣੇ ਹੈਲੀ ਕ੍ਰੈਸ਼ ਹੋ ਗਿਆ ਸੀਗਾ ਜੀ ਤੇ ਉਹਦੇ ਵਿੱਚ ਪਾਇਲਟ ਕੱਢੇ ਸੀਗੇ ਜੀ ਆਪਾਂ ਨੇ ਜੀ, ਦੋ ਪਾਇਲਟ ਸੀਗੇ ਜੀ।
ਜੀ, ਦੋ ਪੈਲਟ ਉਹਨਾਂ ਦੀ ਜਾਨ ਬਚਾਈ ਤੁਸੀਂ, ਇਸ ਚੀਜ਼ ਦਾ ਮਾਣ ਤੁਹਾਨੂੰ ਤੇ ਤੁਹਾਡੇ ਪਿੰਡ ਨੂੰ ਵੀ ਮਾਣ ਹੈ ਜੀ।
ਹਾਂਜੀ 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 ਸਾਰਿਆਂ ਨੂੰ ਜੀ।
ਅੱਜ ਫਿਰ ਬੜਾ ਤੁਹਾਡੇ ਤੇ ਜਿਹੜਾ ਪ੍ਰਾਊਡ ਫੀਲ ਕਰ ਰਹੇ ਨੇ ਤੁਹਾਡੇ ਪਿੰਡ ਦੇ ਲੋਕ, ਕਿੰਨਾ ਕੁ ਤੁਹਾਨੂੰ ਮਨ ਦੇ ਵਿੱਚ ਕੀ ਲੱਗ ਰਿਹਾ ਵੀ ਬਹੁਤ ਵੱਡੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਹੁੰਦੀ ਹੈ ਜੀ, ਇਹੋ ਜਿਹਾ ਮੌਕਾ ਕਦੇ ਕਦੇ ਮਿਲਦਾ ਜ਼ਿੰਦਗੀ ਦੇ ਵਿੱਚ ਜੀ ਤੇ ਬਹੁਤ ਵਧੀਆ, ਸਾਰਿਆਂ ਦਾ ਧੰਨਵਾਦ ਕਰਦੇ ਆਪਾਂ ਦਿਲੋਂ ਜੀ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨਾਂ 'ਤੇ ਇਹ ਵੀ ਨਸ਼ੇ ਪੱਤੇ ਤੋਂ ਦੂਰ ਰਹੋ ਤੇ ਵਧੀਆ ਪ੍ਰੈਕਟਿਸ ਕਰੋ ਆਪਦੀ, ਹੈ ਨਾ, ਸਿਹਤ ਵੱਲ ਧਿਆਨ ਦਿਓ ਤੇ ਚੰਗੇ ਕੰਮ ਕਰੋ ਵਧੀਆ, ਹੈ ਨਾ, ਖੇਡ ਵੱਲ ਜਾਓ ਜ਼ਿਆਦਾਤਰ ਤੇ ਇੱਦਾਂ ਹੀ ਕਹਿਣਾ ਚਾਹੁੰਦੇ ਹਾਂ।
ਤੁਹਾਡੇ ਪਿੰਡ ਦੇ ਹੋਰ ਵੀ ਨੌਜਵਾਨ ਬਹੁਤ ਸਾਰੇ ਕਹਿੰਦੇ ਫੌਜ ਦੇ ਵਿੱਚ, ਆਰਮੀ ਦੇ ਵਿੱਚ ਵੱਖੋ ਵੱਖ ਮਹਿਕਮਿਆਂ 'ਚ ਕ- ਕੰਮ ਕਰ ਰਹੇ ਨੇ।
ਹਾਂਜੀ, ਸਾਡਾ ਪਿੰਡ ਅੱਸੀ ਮਤਲਬ ਅੱਸੀ ਤੋਂ ਉੱਪਰ ਹੀ ਨੇ ਸਾਡੇ ਫੌਜ ਦੇ ਵਿੱਚ ਜੀ। ਬਹੁਤ ਵਧੀਆ ਸਾਰੇ ਡਿਊਟੀ ਨਿਭਾ ਰਹੇ ਨੇ ਜੀ।
ਅਤੇ ਜਦੋਂ ਦੇ ਚੱਲੇ ਅਸੀਂ, ਸਾਨੂੰ ਕਾਲ ਆ ਰਹੇ ਨੇ। ਸਾਡਾ ਬਹੁਤ ਵਧੀਆ ਸਵਾਗਤ ਕਰਿਆ, ਉਹਦੇ ਲਈ ਬਹੁਤ ਬਹੁਤ ਧੰਨਵਾਦ ਸਾਰੇ ਪਿੰਡ ਦਾ ਅਤੇ ਸਾਰੇ ਇਹਨਾਂ ਦੇ ਫਰੈਂਡਾਂ ਦਾ। ਸਾਨੂੰ ਬਹੁਤ ਵਧੀਆ ਜੀ।
ਕਿਹੋ ਜਿਹਾ ਮਾਹੌਲ ਬਣਿਆ ਹੋਇਆ ਪਿੰਡ ਦੇ ਵਿੱਚ? ਪ੍ਰਾਊਡ ਫੀਲ ਹੁੰਦਾ ਤੁਹਾਨੂੰ?
ਹਾਂਜੀ, ਬਹੁਤ ਜ਼ਿਆਦਾ।
ਅਹ ਬੱਚੇ ਨੂੰ ਵੀ ਤੁਸੀਂ ਦੱਸਿਆ ਹੋਣਾ ਕਿ ਬੱਚੇ ਨਾਲ ਕੋਈ ਗੱਲ ਕੀਤੀ ਤੁਸੀਂ ਕਿ ਵੀ ਇੰਨਾ ਵੱਡਾ ਮੈਡਲ ਮਿਲਿਆ ਹੈਗਾ, ਕੋਈ ਬੱਚੇ ਨੂੰ ਦੱਸਿਆ ਹੋਣਾ, ਬੱਚੇ ਨੂੰ ਖੁਸ਼ੀ ਮਹਿਸੂਸ ਕੀਤੀ?
ਹਾਂਜੀ, ਇਹ ਬਹੁਤ ਖੁਸ਼ ਹੈ ਜੀ, ਪਾਪਾ ਪਾਪਾ ਹੀ ਕਰੀ ਜਾ ਰਹੀ ਉਦੋਂ ਦੀ।
ਤੇ ਅੱਜ ਸਾਡੇ ਪਿੰਡ ਦੇ ਨਾਇਕ ਹਰਦੀਪ ਸਿੰਘ ਸੈਨਾ ਮੈਡਲ ਪ੍ਰਾਪਤ ਕਰਕੇ ਪਿੰਡ ਦੇ ਵਿੱਚ ਆਏ ਨੇਗੇ। ਸਾਰੇ ਪਿੰਡ ਨੇ ਉਹਨਾਂ ਦਾ ਬਹੁਤ ਸਹਿਯੋਗ ਕਰਿਆ ਜੀ। ਸਹਿਯੋਗ ਕਰਨ ਵਾਸਤੇ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚੇ ਉਹਨਾਂ ਦੇ ਸਵਾਗਤ ਵਾਸਤੇ ਤੇ ਸਾਰਿਆਂ ਨੂੰ ਉਹਨਾਂ ਦੇ ਘਰ ਤੱਕ ਲੈ ਗਏ ਆਂਗੇ ਬਾਜੇ ਢੋਲ ਵਜਾ ਕੇ ਜੀ।
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ ਪਿੰਡ ਵਾਸੀਆਂ?
ਬਹੁਤ ਜ਼ਿਆਦਾ ਉਤਸ਼ਾਹ ਹੈ ਜੀ। ਸਾਰਾ ਪਿੰਡ ਇੱਕ ਹੋ ਕੇ ਸਾਰੇ ਪਹੁੰਚੇ ਸੀਗੇ, ਸਾਰਿਆਂ ਨਾਲ ਲੈ ਕੇ ਇਕੱਠੇ ਹੋ ਕੇ ਉਹਨਾਂ ਦੇ ਘਰ ਤੱਕ ਗਏ ਨੇਗੇ।
ਕਿੱਥੇ ਡਿਊਟੀ ਸੀ ਵੀਰ ਜੀ ਦੀ?
ਡਿਊਟੀ ਉਹਨਾਂ ਦੀ ਅਰੁਣਾਚਲ ਪ੍ਰਦੇਸ਼ ਦੇ ਵਿੱਚ ਸੀਗੀ ਤੇ ਹ- ਇੱਕ ਹੈਲੀਕਾਪਟਰ ਕ੍ਰੈਸ਼ ਹੋ ਗਿਆ ਸੀਗਾ, ਉਸ ਦੇ ਦੌਰਾਨ ਉਹਨਾਂ ਨੇ ਦੋ ਅਫਸਰਾਂ ਦੀ ਜਾਨ ਬਚਾਈ ਸੀਗੀ। ਉਸ ਦੇ ਚੱਕਰ ਦੇ- ਉਹਨਾਂ ਨੂੰ ਵੀਰਤਾ ਸਨਮਾਨ ਮਿਲਿਆ ਗਾ ਸੈਨਾ ਮੈਡਲ।
ਧੰਨਵਾਦ। ਅਸੀਂ ਵਧੀਆ ਦੇਖ ਰਹੇ ਹਾਂਗੇ, ਵਧੀਆ ਚੱਲ ਰਿਹਾ ਪ੍ਰੋਗਰਾਮ, ਵਧੀਆ ਕਰਿਆ ਸਾਡੇ ਪਿੰਡ ਨੇ। ਹਾਂ, ਸਾਰੇ ਪਿੰਡ ਦਾ ਧੰਨਵਾਦ।
ਤੁਹਾਨੂੰ ਮਾਣ ਹੈ ਤੁਹਾਡੇ ਪੁੱਤ ਤੇ?
ਹਾਂ, ਸਾਨੂੰ ਮਾਣ ਹੈ ਵੀ ਤਰੱਕੀ ਕਰੀਏ। ਮੈਂ।
ਸਰਦਾਰ ਹਰਦੀਪ ਸਿੰਘ ਜੀ ਜਿਹੜੇ ਕਿ ਭਾਰਤੀ ਸੈਨਾ ਦੇ ਵਿੱਚ ਆਪਣੀ ਭੂਮਿਕਾ ਨਿਭਾ ਰਹੇ ਨੇਗੇ, ਆਪਣੀ ਨੌਕਰੀ ਕਰ ਰਹੇ ਨੇ, ਉਹਨੇ ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਾ, ਬਹੁਤ ਹੀ ਸ਼ਾਨਦਾਰ ਸੇਵਾਵਾਂ ਨਿਭਾਈਆਂ ਨੇਗੀਆਂ। ਉਹਨਾਂ ਨੂੰ ਸੈਨਾ ਸੈਨਾ ਵਿਸ਼ਿਸ਼ਟ ਮੈਡਲ ਦੇ ਨਾਲ ਜਿਹੜਾ ਸਨਮਾਨਿਤ ਕੀਤਾ ਗਿਆ, ਬਹੁਤ ਮਾਣ ਵਾਲੀ ਗੱਲ ਆ। ਮੈਂ ਇੱਥੋਂ ਪਤਾ ਲੱਗਦਾ ਗਾ ਕਿ ਸਾਡੇ ਜਿਹੜੇ ਸਾਡੇ ਇਲਾਕੇ ਦੇ ਬੱਚੇ ਨੇ ਜਾਂ ਪੰਜਾਬ ਦੇ ਬੱਚੇ ਨੇਗੇ, ਉਹ ਸੈਂਟਰ ਦੇ ਵਿੱਚ ਕੇਂਦਰੀ ਸਰਵਿਸ ਦੇ ਅੰਦਰ ਜਾਂ ਮਿਲਟਰੀ ਦੇ ਅੰਦਰ, ਫੌਜ ਦੇ ਅੰਦਰ ਕਿਸ ਤਰ੍ਹਾਂ ਦੀ ਆਪਣੀ ਭੂਮਿਕਾ ਨਿਭਾਉਂਦੇ ਨੇਗੇ। ਸੋ ਮੈਂ ਸਮਝਦਾ ਪੰਜਾਬ ਨੇ ਹਮੇਸ਼ਾ ਹੀ ਮੋਹਰੀ ਰੋਲ ਅਦਾ ਕੀਤਾ। ਜਦੋਂ ਵੀ ਕਿਤੇ ਸਰਹੱਦ ਦੇ ਉੱਤੇ ਲੋੜ ਪਈ ਆ, ਪੰਜਾਬ ਦੇ ਨੌਜਵਾਨਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕੀਤਿਆਂ ਜਿਹੜੀ ਹੈਗੀ ਆ ਉਹ ਸਟੇਟ ਦੀ ਜਾਂ ਸਾਡੇ ਸੈਂਟਰ ਦੀ ਜਾਂ ਸਾਡੇ ਦੇਸ਼ ਦੀ ਜਿਹੜੀ ਆ ਉਹ ਰੱਖਿਆ।